ਪਾਇਲ ਦੇ ਨੇੜਲੇ ਪਿੰਡ ਕੁੜਾਲੀ ਕਲਾਂ ਤੋਂ ਹੈ, ਜਿੱਥੇ ਕਿ ਵੇਰਕਾ ਸਹਿਕਾਰੀ ਮਿਲਕ ਡਾਇਰੀ ਵਿਖੇ ਦੁੱਧ ਉਤਪਾਦਕਾਂ ਨੂੰ ਮੁਨਾਫਾ ਵੰਡਿਆ ਗਿਆ, ਜਿਸ ਦੀ ਪ੍ਰਧਾਨਗੀ ਵੇਰਕਾ ਮਿਲਕ ਪਲਾਂਟ ਲੁਧਿਆਣਾ ਦੇ ਚੇਅਰਮੈਨ ਹਰਮਿੰਦਰ ਸਿੰਘ ਛਿੰਦਾ ਕਢਾਣੀ ਵੱਲੋਂ ਕੀਤੀ ਗਈ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਹਰਮਿੰਦਰ ਛਿੰਦਾ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਉਹ ਅਸੀਂ ਅੱਜ ਪ੍ਰੋਫਿਟ ਵੰਡਿਆ ਮਿਲਕ ਸੁਸਾਇਟੀ ਦਾ, ਤਕਰੀਬ ਸਾਢੇ ਦਸ ਲੱਖ ਰੁਪਇਆ ਵੰਡਿਆ, ਜੋ ਹਰੇਕ ਇਨਸਾਨ ਦੀ ਲੋੜ ਪੂਰੀ ਹੋਊ।
ਹਾਂਜੀ। ਹੂੰ।
ਤਿਉਹਾਰ ਆ ਮੂਹਰੇ ਆਉਂਦਾ, ਹਰੇਕ ਦੇ ਘਰ ਪੈਸੇ ਦੀ ਲੋੜ ਹੁੰਦੀ। ਇਸ ਲਈ ਮੈਂ ਹਰੇਕ ਪਰਿਵਾਰ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਮਿਲਕ ਨਾਲ ਜੁੜੋ। ਇਹ ਕੋਪਰੇ ਮਹਿਕਮਾ ਐਸਾ ਵਧੀਆ, ਮੈਂ ਆਪ ਦੋ ਕੁਇੰਟਲ ਦੁੱਧ ਪਾਉਣਾ, ਘਰ ਦਾ ਖਰਚ ਵਧੀਆ ਚੱਲਦਾ। ਦੇਖੋ, ਮੈਨੂੰ ਇਕੱਤੀ ਹਜ਼ਾਰ ਰੁਪਇਆ ਮਿਲ ਗਿਆ ਇੱਕ, ਮੇਰਾ ਦੀਵਾਲੀ ਤਾਂ ਵਧੀਆ ਲੰਘੂ। ਇਸ ਤੋਂ ਵਧੀਆ ਕੋਈ ਅਦਾਰਾ ਨਹੀਂ,
ਇੱਦਾਂ ਪ੍ਰੋਫਿਟ ਦਿੰਦੇ ਨੇ ਮਤਲਬ ਪ੍ਰਾਈਵੇਟ?
ਕੋਈ ਅਦਾਰਾ ਨਹੀਂ ਪ੍ਰੋਫਿਟ ਦਿੰਦਾ ਜੀ। ਇੱਕ ਵੇਰਕਾ ਮਿਲ ਕੇ ਆ ਜਿਹੜਾ ਪ੍ਰੋਪਰ
ਹਾਂ। ਹਾਂ।
ਵੱਲੋਂ ਜਿਹੜਾ ਖੇਤੀ ਦੇ ਨਾਲ ਸਹਾਇਕ ਧੰਦਾ, ਇਦੋਂ ਵਧੀਆ ਧੰਦਾ ਕੋਈ ਨਹੀਂ।
ਹੂੰ।
ਹਰੇ ਚਾਰੇ ਦੇ ਬੀਜ ਵੀ ਦਿੰਦੇ ਆ, ਸਾਰਾ ਕੁਝ, ਸਾਰੀਆਂ ਸਹੂਲਤਾਂ ਦਿੰਦੇ ਆ ਮੈਂਬਰ।
ਕਿਹੜੀਆਂ ਕਿਹੜੀਆਂ ਸਹੂਲਤਾਂ ਨੇ ਜਿਹੜਾ ਵੇਰਕਾ ਦ- ਆਪਣੇ ਕਿਸਾਨਾਂ ਨੂੰ ਜਾਂ ਡੇਅਰੀ ਫਾਰਮਿੰਗ ਵਾਲਿਆਂ ਨੂੰ ਦਿੰਦਾ ਜੀ?
ਦੇਖੋ, ਮੈਡੀਸਨ ਦੀ ਸਹੂਲਤ ਸਾਰੀ ਆ, ਡਾਕਟਰ ਨੂੰ ਜਦੋਂ ਮਰਜ਼ੀ ਸੱਦੋ, ਬੀਜ ਦੀ ਸਹੂਲਤ ਸਾਰੀ ਆ।
ਹੂੰ। ਹੂੰ। ਹੂੰ।
ਜਿਹੜੇ ਇਨਸਾਨ ਨੇ ਮੈਡੀਸਨ ਵਗੈਰਾ ਜਾਂ ਉਹ ਦੂਜਾ ਟੀਕੇ ਲੈਣੇ ਆ, ਉਹ ਵੀ ਅਸੀਂ ਆਪ ਆਪਦੇ ਕੋਲੋਂ ਦਿੰਦੇ ਆ।
ਹੂੰ ਹੂੰ।
ਜਿਹੜਾ ਪਸ਼ੂ ਆਸ ਕਰਾਉਣਾ, ਸਾਰਾ ਕੁਝ ਲੈ ਕੇ ਦਿੰਦੇ ਆ।
ਹੂੰ। ਠੀਕ ਹੈ।
ਵੱਡੀ ਗੱਲ ਇਹ ਆ ਵੀ ਮੈਂ ਹੋਰ ਵੀ ਉਪਰਾਲਾ ਕਰਨ ਲੱਗਿਆ, ਇੱਥੇ ਲਿਆ ਕੇ ਆਪਣੀ ਸੋਸਾਇਟੀ ਤੇ ਸਿਲੰਡਰ ਰਖਾਊਂਗਾ, ਜਿਹੜਾ ਸਾਰੇ ਨਗਰ ਨੂੰ ਫਾਇਦਾ ਹੋਵੇ।
ਹੂੰ। ਹੂੰ। ਹੂੰ।
ਟੀਕੇ ਇੱਥੇ ਆਉਣ, ਇੱਥੋਂ ਜਿਹਦੀ ਜਿਹਦਾ ਵੀ ਕੋਈ ਪਸ਼ੂ ਆਸ ਲੱਗਣਾ, ਇੱਥੋਂ ਲਿਜਾ ਕੇ ਲਾਵੇ, ਡਾਕਟਰਾਂ ਮਗਰ ਨਾ ਫਿਰਨਾ ਪਵੇ।
ਹੂੰ। ਵੀ ਮਤਲਬ ਫ੍ਰੀ ਆਫ ਕਾਸਟ ਕੰਮ ਹੋਊਗਾ ਇਹ?
ਮੈਂ ਕਿਹਾ ਜੀ, ਦੇਖ ਕੇ ਲਵੇ ਅਗਲਾ, ਕੋਈ ਉਹ ਚ ਹੋਣ ਨਹੀਂ ਦਊਂਗਾ।
ਹੂੰ। ਹਾਂ, ਕੀ ਤੁਹਾਡੇ ਪਿੰਡ 'ਚ ਹੋਊ ਜਾਂ ਉਹ ਸਾਰੇ ਪਿੰਡਾਂ 'ਚ ਕਰੋਗੇ ਤੁਸੀਂ?
ਸਾਰੇ ਪਿੰਡਾਂ 'ਚ ਕਰੂੰ, ਸਾਰੇ ਪੰਜਾਬ 'ਚ ਕਰੂੰਗਾ। ਮੈਂ ਪੰਜਾਬ ਮਿਲਕ ਫੈਡ ਦਾ ਵੀ ਡਾਇਰੈਕਟਰ ਹਾਂ।
ਠੀਕ ਹੈ ਜੀ।
ਸਾਰੇ ਪਿੰਡਾਂ 'ਚ ਕਰਨਾ ਪੰਜਾਬ 'ਚ।
ਠੀਕ ਹੈ। ਨਾਂ ਤੁਹਾਡਾ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਕੀ ਕੰਮ ਕਾਰ ਕਰਦੇ ਹੋ ਜੀ?
ਮੈਂ ਐਗਰੀਕਲਚਰ ਖੇਤੀਬਾੜੀ ਕਰਦਾ ਜੀ, ਨਾਲ ਡੈਰੀ ਨਾਲ ਸਹਾਇਕ ਧੰਦਾ ਸਾਡਾ, ਇਹਦੇ ਨਾਲ ਵੀ ਜੁੜੇ ਹੋਏ ਆ ਤੇ ਡੈਰੀ ਦਾ ਮੈਂ ਆਪਣੇ ਮੀਤ ਪ੍ਰਧਾਨ ਵੀ ਹਾਂ ਜੀ।
ਹਾਂ। ਹਾਂ, ਸੋ ਕੀ ਕਹਿਣਾ ਚਾਹੋਗੇ ਅੱਜ ਜਿਵੇਂ ਹਰਮਿੰਦਰ ਛਿੰਦਾ ਜੀ ਵੱਲੋਂ ਅੱਜ ਜਿਹੜੇ ਚੇਅਰਮੈਨ ਨੇ ਅ, ਮੁਨਾਫਾ ਵੰਡਿਆ ਗਿਆ ਹੈ ਅੱਜ, ਕੀ ਕਹੋਗੇ ਇਸ ਮੌਕੇ ਤੁਸੀਂ?
ਹਾਂਜੀ, ਇਹ ਇੱਕ ਬਹੁਤ ਵਧੀਆ ਜੀ ਸਾਡਾ ਸਹਾਇਕ ਧੰਦਾ ਜੀ। ਇਹ ਮੁਨਾਫਾ ਸਾਡੀ ਡੈਰੀ ਸਾਨੂੰ ਬਚਤ ਕਰਕੇ ਸਾਡੇ ਜਿੰਨੇ ਵੀ ਗਾਹਕ ਨੇ ਡੈਰੀ ਦੇ, ਜੋ ਸਾਨੂੰ ਦੁੱਧ ਦਿੰਦੇ ਆ, ਉਹ ਸਾਰਿਆਂ ਨੂੰ ਵੰਡਿਆ ਜਾਂਦਾ ਜੀ ਦੁੱਧ ਦੇ ਅਨੁਸਾਰ। ਵੈਸੇ ਸਾਡੀ ਤਾਂ ਇਹ ਬੇਨਤੀ ਆ, ਅਪੀਲ ਆ ਸਾਰੇ ਜ਼ਿਮੀਂਦਾਰਾਂ ਨੂੰ ਵੀ ਉਹ ਇਸ ਧੰਦੇ ਨਾਲ ਜੁੜਨ ਤਾਂ ਕਿ ਉਹਨਾਂ ਨੂੰ ਪ- ਵੱਧ ਤੋਂ ਵੱਧ ਪ੍ਰੋਫਿਟ ਹੋ ਸਕੇ, ਉਹ ਇੱਕ ਵਧੀਆ ਇਨਕਮ ਕਰ ਸਕਦੇ ਆ ਇਹਦੇ ਵਿੱਚੋਂ ਜੀ।
ਅੱਜ ਤੁਹਾਡੇ ਪਿੰਡ ਕਿੰਨੀ ਰਾਸ਼ੀ ਵੰਡੀ ਹੈ ਬਾਈ ਜੀ?
ਅੱਜ ਗਿਆਰਾਂ ਲੱਖ ਦੇ ਕਰੀਬ ਅੱਜ ਵੰਡੀ ਗਈ ਹੈ ਜੀ ਰਾਸ਼ੀ ਸਾਡੀ।
ਠੀਕ।
ਹਾਂ, ਇਹ ਸਾਡੇ ਸੈਕਟਰੀ ਨੇ ਸਿਕੰਦਰ ਸਿੰਘ ਜੀ, ਸਾਰਾ ਜਾਣੀ ਕੰਮ ਤਾਂ ਇਹਨਾਂ ਦੀ ਹੈ ਜੀ, ਦੇਖ ਰੇਖ ਸਾਰਾ ਦਿਨ ਆਥਣ ਸਵੇਰ ਸ਼ਾਮ ਮਿਹਨਤ ਆ ਇਹਨਾਂ ਦੀ।
ਹਾਂਜੀ। ਹਾਂਜੀ।
ਸਾਰੇ ਸਾਡੇ ਜਿੰਨੇ ਵੀ ਗਾਹਕ ਨੇ ਉਹਨਾਂ ਨੂੰ ਇਹ ਸਾਰਾ ਰੁਪਈਆ ਰੁਪਈਆ ਇਕੱਠਾ ਕਰਕੇ ਅੱਜ ਹਿਸਾਬ ਲਾ ਲਓ ਸਾਲ ਬਾਅਦ ਤੋਂ ਗਿਆਰਾਂ ਲੱਖ ਰੁਪਈਆ ਇਹਨਾਂ ਨੇ ਇਕੱਠਾ ਕਰਕੇ ਸਾਡੇ ਜਿੰਨੇ ਵੀ ਗਾਹਕ ਨੇ ਸਾਰਿਆਂ ਨੂੰ ਜੋ ਉਹਨਾਂ ਦਾ ਬਣਦਾ ਉਹਦੇ ਮੁਤਾਬਕ ਵੰਡਿਆ।
ਹੋਰਾਂ ਜਿਹੜੇ ਪ੍ਰਾਈਵੇਟ ਨੂੰ ਦੁੱਧ ਪਾਉਣ ਨਾਲੋਂ ਜਾਂ ਇੱਥੇ ਸਹਿਕਾਰੀ ਸਭਾ 'ਚ ਪਾਉਣ ਦਾ ਕੀ ਵੱਡਾ ਫਾਇਦਾ ਸਮਝਦੇ ਹੋ?
ਬਾਹਲਾ ਜ਼ਿਆਦਾ ਫਾਇਦਾ ਜੀ ਇਹਦੇ ਵਿੱਚ। ਇੱਕ ਤਾਂ ਸਾਨੂੰ ਦਵਾਈਆਂ ਦਾ ਬਹੁਤ ਵੱਡਾ ਫਾਇਦਾ ਜੀ, ਜਿਹੜੀਆਂ ਦਵਾਈਆਂ ਨੇ ਸਾਨੂੰ ਸਾਰੀਆਂ ਟੋਟਲ ਲੈਸ ਮਿਲਦੀਆਂ ਨੇ।
ਹੂੰ।
ਸਾਡੇ ਆਪਣੇ ਨਗਰ ਦੇ ਚੇਅਰਮੈਨ ਸਾਹਿਬ, ਉਹਨਾਂ ਕੰਨੀਓ ਵੀ ਸਾਨੂੰ ਪੂਰੀ ਹਦਾਇਤ ਹੈ ਜੀ, ਕੋਈ ਦਵਾਈ ਨਹੀਂ ਵੀ ਇੱਥੇ ਉਪਲਬਧ ਹੈਗੀ ਤਾਂ ਉਹ ਕਹਿੰਦੇ ਸਾਨੂੰ ਸੁਨੇਹਾ ਦਿਓ ਤਾਂ ਮੰਗਾਓ, ਜਦ ਜਦੋਂ ਮੰਗਾ ਸਕਦੇ ਹੋ।
ਹੂੰ।
ਫਿਰ ਟੀਕੇ ਜੀ, ਜਿੰਨੇ ਵੀ ਵਧੀਆ ਟੀਕੇ ਨੇ ਜਾਣੀ ਵਧੀਆ ਬਲੀਡ ਦੇ, ਉਹ ਸਾਨੂੰ ਉਹ ਹੋ ਰਹੇ ਨੇ ਜੀ ਨਾਲ। ਅਤੇ ਬਾਕੀ ਹੋਰ ਵੀ ਬੀਜ, ਬਰਸੀਮ, ਜਮੀ ਅਤੇ ਹੋਰ ਵੀ ਬੀਜ ਨਾਲ ਸਾਨੂੰ ਪੂਰੇ ਉਹ ਵੀ ਸਬਸਿਡੀ 'ਤੇ ਮਿਲ ਰਹੇ ਆ ਜੀ ਨਾਲ।
ਸਬਸਿਡੀ 'ਤੇ ਮਿਲਦੇ ਨੇ।
ਹਾਂਜੀ ਹਾਂ ਹਾਂ।
Thank you.